ਅੱਜ ਦੇ ਪਵਿੱਤਰ ਵਚਨ ਨੂੰ ਸੁਣਾਂਗੇ ਔਰ ਅੱਜ ਜੋ ਵੀ ਅਸੀਂ ਖੁਦਾ ਦਾ ਕਲਾਮ ਸੁਣਾਂਗੇ, ਨਿਆਂਇਆਂ ਦੀ ਪੋਥੀ ਔਰ ਉਹਦੇ 13 ਅਧਿਆਇ ਤੇ ਉਹਦੀ ਅਸੀਂ ਜਦੋਂ 3 ਵਚਨ ਨੂੰ ਪੜ੍ਹਦੇ ਹਾਂ ਤਾਂ ਪਰਮੇਸ਼ਵਰ ਦਾ ਵਚਨ ਕੀ ਕਹਿੰਦਾ ਹੈ? ਨਿਆਂਇਆਂ ਦੀ ਪੋਥੀ 13 ਅਧਿਆਇ ਉਹਦਾ 3 ਵਚਨ ਪੜ੍ਹਾਂਗੇ।
ਯਹੋਵਾ ਦੇ ਦੂਤ ਨੇ ਉਸ ਤੀਵੀਂ ਨੂੰ ਦਰਸ਼ਨ ਦੇ ਕੇ ਆਖਿਆ,
ਯਹੋਵਾ ਨੇ ਉਸ ਤੀਵੀਂ ਨੂੰ ਦਰਸ਼ਨ ਦੇ ਕੇ ਇਹ ਗੱਲ ਕਹੀ,
ਵੇਖ, ਤੂੰ ਬਾਂਝ ਹੈ
ਵੇਖ ਤੂੰ ਬਾਂਝ ਹੈ,
ਅਤੇ ਜਣਦੀ ਨਹੀਂ,
ਤੂੰ ਪੁੱਤਰ ਨਹੀਂ ਜਣਿਆ,
ਪਰ ਤੂੰ ਗਰਭਵਤੀ ਹੋਵੇਂਗੀ
ਤੂੰ ਗਰਭਣੀ ਹੋਵੇਂਗੀ
ਅਤੇ ਪੁੱਤਰ ਜਣੇਗੀ।
ਔਰ ਵੇਖ ਤੂੰ ਪੁੱਤਰ ਜਣੇਗੀ।
ਔਰ ਹੁਣ ਧਿਆਨ ਰੱਖੀਂ,
ਹੁਣ ਤੂੰ ਧਿਆਨ ਰੱਖ,
ਅਤੇ ਦਾਖਰਸ ਜਾਂ ਕੋਈ ਅਮਲ ਵਾਲੀ ਚੀਜ਼ ਨਾ ਪੀਵੀਂ
ਵੇਖ ਤੂੰ ਧਿਆਨ ਦੇ, ਕੋਈ ਵੀ ਦਾਖਰਸ ਜਾਂ ਕੋਈ ਅਮਲ ਵਾਲੀ ਸ਼ੈ ਨਾ ਪੀਵੀਂ,
ਅਤੇ ਅਸ਼ੁੱਧ ਵਸਤਾਂ ਨਾ ਖਾਵੀਂ,
ਕੋਈ ਵੀ ਅਸ਼ੁੱਧ ਵਸਤ ਨਾ ਖਾਵੀਂ।
ਜੋ ਵੇਖ, ਤੂੰ ਗਰਭਣੀ ਹੋਵੇਂਗੀ
ਵੇਖ ਤੂੰ ਗਰਭਣੀ ਹੋਵੇਂਗੀ ਔਰ ਪੁੱਤਰ ਜਣੇਗੀ,
ਅਤੇ ਪੁੱਤਰ ਜਣੇਗੀ, ਉਹਦੇ ਸਿਰ ਉੱਤੇ ਉਸਤਰਾ ਕਦੇ ਨਾ ਲੱਗੇ।
ਔਰ ਵੇਖ ਤੂੰ ਉਹਦੇ ਸਿਰ ਉੱਤੇ ਉਸਤਰਾ ਕਦੇ ਨਾ ਲਾਵੀਂ। ਸੋ ਖੁਦਾ ਨੇ, ਹਾਂਜੀ ਅੱਗੇ ਪੜ੍ਹੀਏ।
ਇਸ ਲਈ ਜੋ ਉਹ ਮੁੰਡਾ ਗਰਭ ਤੋਂ ਹੀ ਪਰਮੇਸ਼ਰ ਦਾ ਨਜ਼ੀਰ ਹੋਵੇਗਾ
ਵੇਖ ਜਦੋਂ ਤੂੰ ਧਿਆਨ ਦੇਵੇਂਗੀ ਤੇ ਵੇਖ ਤੇਰੇ ਜਦੋਂ ਤੇਰਾ ਪੁੱਤਰ ਜਨਮ ਲਵੇਗਾ ਤੇ ਪੇਟ ਦੇ ਵਿੱਚ ਹੀ ਉਹ ਪਰਮੇਸ਼ਵਰ ਦਾ ਇੱਕ ਸੇਵਕ, ਪਰਮੇਸ਼ਵਰ ਦਾ ਪਿਆਰਾ ਬਣੇਗਾ।
ਅਤੇ ਉਹ ਫਲਿਸਤੀਆਂ ਦੇ ਹੱਥੋਂ ਇਸਰਾਏਲ ਦਾ ਬਚਾਉ ਕਰਨ ਲੱਗੇਗਾ।
ਔਰ ਵੇਖ ਤੈਨੂੰ ਤੇ ਤੇਰੀ ਕੌਮ ਨੂੰ ਬਚਾਵੇਗਾ ਉਹ ਬੱਚਾ। ਔਰ ਗੌਰ ਕਰੀਏ, ਪ੍ਰਭੂ ਜੀ ਦੇ ਦੂਤ ਨੇ ਦਰਸ਼ਨ ਦੇ ਕੇ ਉਸ ਤੀਵੀਂ ਦੇ ਨਾਲ ਗੱਲ ਕੀਤੀ ਕਿ ਵੇਖ ਤੂੰ ਧਿਆਨ ਦੇਵੀਂ, ਜਿਹੜਾ ਤੇਰੇ ਘਰ ਦੇ ਵਿੱਚ ਤੇਰੀ ਔਲਾਦ ਹੈ ਔਰ ਉਹ ਇੰਨੀ ਜਲਾਲੀ ਹੋਵੇਗੀ। ਜਲਾਲੀ ਕਿਉਂ ਹੋਵੇਗੀ? ਔਰ ਤੇਰੀ ਦਾਖਰਸ ਨਾ ਪੀਣ ਦਾ ਕਾਰਨ, ਤੇਰੀ ਪਵਿੱਤਰਤਾਈ ਰੱਖਣ ਦੇ ਕਾਰਨ, ਤੇਰੀ ਸ਼ੁੱਧਤਾਈ ਦੇ ਕਾਰਨ, ਤੇਰੀ ਪਾਕਤਾਈ ਦੇ ਕਾਰਨ ਤੇਰੇ ਬੱਚਿਆਂ ਉੱਤੇ, ਤੇਰੀ ਔਲਾਦ ਉੱਤੇ ਰਹਿਮ ਹੋਵੇਗਾ। ਬੋਲੇ ਹਾਲੇਲੂਇਆ। ਸਾਡੀ ਔਲਾਦ ਉੱਤੇ, ਸਾਡੇ ਬੱਚਿਆਂ ਉੱਤੇ ਰਹਿਮ ਰਹੇ ਜਦੋਂ ਅਸੀਂ ਪਰਮੇਸ਼ਵਰ ਦਾ ਭੈ ਰੱਖਾਂਗੇ।
ਪਰਮੇਸ਼ਵਰ ਦਾ ਡਰ ਰੱਖਾਂਗੇ। ਔਰ ਖੁਦਾ ਦੇ ਦੂਤ ਨੇ ਇੱਥੇ ਗੱਲ ਕੀਤੀ ਕਿ ਵੇਖ, ਜਦੋਂ ਤੁਸੀਂ ਧਿਆਨ ਦਿਓਗੇ, ਔਰ ਪਹਿਲੀ ਆਇਤ ਤੋਂ ਪੜ੍ਹੋਗੇ, ਇਹਦੇ ਪਤੀ ਨਾਲ ਵੀ ਗੱਲ ਖੁਦਾ ਨੇ ਕੀਤੀ। ਜਦੋਂ ਪਤੀ ਪਤਨੀ ਧਿਆਨ ਰੱਖਣਗੇ, ਪਰਮੇਸ਼ਵਰ ਦਾ ਭੈ ਰੱਖਣਗੇ, ਪਰਮੇਸ਼ਵਰ ਦੀਆਂ ਆਗਿਆ ਦੇ ਅਨੁਸਾਰ ਚੱਲਣਗੇ, ਤੇ ਪ੍ਰਭੂ ਨੇ ਕਿਹਾ ਜਿਹੜੇ ਤੇਰੇ ਘਰ ਔਲਾਦ ਹੋਵੇਗੀ ਔਰ ਉਹਦੇ ਤੋਂ ਪ੍ਰਭੂ ਦਾ ਜਲਾਲ ਜ਼ਾਹਿਰ ਹੋਵੇਗਾ ਔਰ ਉਹ ਪਰਮੇਸ਼ਵਰ ਦਾ ਪਿਆਰਾ ਹੋਵੇਗਾ ਔਰ ਕੀ ਕਰੇਗਾ? ਉਹ ਤੇਰਾ ਬਚਾਓ ਦਾ ਕਾਰਨ ਬਣ ਜਾਏਗਾ। ਅੱਜ ਮਾਂ ਬਾਪ ਨੂੰ ਆਪਣੇ ਵੱਲ ਧਿਆਨ ਰੱਖਣਾ ਕਿੰਨਾ ਚਾਹੀਦਾ ਆ, ਇਹ ਪਰਮੇਸ਼ਵਰ ਦਾ ਵਚਨ ਚੌਕਸ ਕਰਦਾ ਆ। ਜਦੋਂ ਅਸੀਂ ਧਰਮ ਦਾ ਕੰਮ ਕਰਾਂਗੇ, ਪਰਮੇਸ਼ਵਰ ਦੇ ਅੱਗੇ ਫਰਿਆਦ ਕਰਾਂਗੇ, ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਾਂਗੇ, ਪ੍ਰਭੂ ਦੇ ਡਰ ਭੈ ਦੇ ਵਿੱਚ ਰਵਾਂਗੇ, ਤੇ ਪਰਮੇਸ਼ਵਰ ਦਾ ਵਚਨ ਕਹਿੰਦਾ ਆ 112 ਨੰਬਰ ਜ਼ਬੂਰ ਦੇ ਵਿੱਚ ਕਿ ਧੰਨ ਉਹ ਬੰਦਾ ਜਿਹੜਾ ਯਹੋਵਾ ਦਾ ਭੈ ਮੰਨਦਾ, ਉਹਦੀ ਅਣਸ ਧਰਤੀ ਉੱਤੇ ਬਲਵਾਨ ਹੋਵੇਗੀ, ਉਹਦੀ ਅਣਸ ਧਰਤੀ ਉੱਤੇ ਬਰਕਤ ਵਾਲੀ ਹੋਵੇਗੀ। ਇਸ ਕਰਕੇ ਇਸ ਤੀਵੀਂ ਦੇ ਨਾਲ ਵੀ ਗੱਲ ਕੀਤੀ ਕਿ ਜੇ ਤੂੰ ਆਪਣੇ ਵੱਲ, ਔਰ ਉਹਨਾਂ ਪਤੀ ਪਤਨੀ ਦੇ ਨਾਲ ਗੱਲ ਕੀਤੀ ਕਿ ਜੇਕਰ ਤੁਸੀਂ ਪਰਮੇਸ਼ਵਰ ਦੇ ਭੈ ਦੇ ਵਿੱਚ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆਪਣੇ ਆਪ ਨੂੰ ਪਾਕ ਰੱਖੋਗੇ, ਪਵਿੱਤਰ ਰੱਖੋਗੇ, ਤੁਹਾਡੀ ਜਿਹੜੀ ਅਣਸ, ਤੁਹਾਡੀ ਜਿਹੜੀ ਔਲਾਦ ਹੋਵੇਗੀ, ਉਹਦੇ ਉੱਤੇ ਪਰਮੇਸ਼ਵਰ ਦਾ ਰਹਿਮ ਹੋਵੇਗਾ। ਗੌਰ ਕਰੀਏ, ਸਾਡੀ ਔਲਾਦ ਉੱਤੇ, ਸਾਡੇ ਬੱਚਿਆਂ ਉੱਤੇ ਰਹਿਮ ਰਹੇ, ਸਾਡੇ ਬੱਚੇ ਨੇਕ ਰਹਿਣ, ਸਾਡੇ ਬੱਚੇ ਪਵਿੱਤਰ ਰਹਿਣ, ਸਾਡੇ ਬੱਚੇ ਨਸ਼ਿਆਂ ਤੋਂ ਰਹਿਤ ਰਹਿਣ, ਸਾਡੇ ਬੱਚੇ ਬੁਰੀਆਂ ਸੰਗਤਾਂ ਤੋਂ ਰਹਿਤ ਰਹਿਣ, ਸਾਡੇ ਬੱਚੇ ਸਾਡਾ ਬਚਾਓ ਦਾ ਕਾਰਨ, ਹੋਰਨਾਂ ਦਾ ਬਚਾਓ ਦਾ ਕਾਰਨ ਬਣਨ। ਔਰ ਉਹਦਾ ਕਾਰਨ ਕੀ ਹੈ ਕਿ ਮਾਂ ਬਾਪ ਨੂੰ ਪਰਮੇਸ਼ਵਰ ਦੇ ਵਚਨਾਂ ਦੇ ਅਨੁਸਾਰ ਕਿੰਨਾ ਪ੍ਰਭੂ ਦਾ ਭੈ ਰੱਖਣ ਦੀ ਲੋੜ ਆ, ਕਿੰਨਾ ਪਰਮੇਸ਼ਵਰ ਦੇ ਅਧੀਨ ਰਹਿਣ ਦੀ ਲੋੜ ਆ। ਸਾਡੇ ਬੱਚੇ ਤਰੱਕੀ ਪਾਉਣ, ਸਾਨੂੰ ਵੀ ਸੁੱਖ ਦੇਣ ਔਰ ਆਜ਼ਾਦੀ ਦੇਣ, ਉਦੋਂ ਦੇਣਗੇ ਜਦੋਂ ਮਾਂ ਬਾਪ ਆਪਣੀ ਪਵਿੱਤਰਤਾਈ ਵੱਲ, ਆਪਣੀ ਪਾਕਤਾਈ ਵੱਲ ਖਿਆਲ ਦੇਵੇਗਾ। ਜੇ ਮਾਂ ਬਾਪ ਆਪਣੀ ਪਵਿੱਤਰਤਾਈ ਵੱਲ, ਆਪਣੀ ਪਾਕਤਾਈ ਵੱਲ, ਆਪਣੀ ਸ਼ੁੱਧਤਾਈ ਵੱਲ ਤੇ ਪਰਮੇਸ਼ਵਰ ਦੇ ਭੈ ਵੱਲ ਖਿਆਲ ਨਹੀਂ ਦੇਵੇਗਾ, ਤੇ ਵਚਨ ਦੇ ਵਿੱਚ ਲਿਖਿਆ ਕੂਚ ਦੀ ਪੋਥੀ ਔਰ ਉਹਦੇ 20 ਅਧਿਆਇ ਦੇ ਵਿੱਚ ਕਿ ਮੈਂ ਤੁਹਾਡਾ ਅਣਖੀ ਪਰਮੇਸ਼ਵਰ ਹਾਂ। ਜਦੋਂ 3 ਤੇ 4 ਆਇਤਾਂ ਤੋਂ ਜਦੋਂ ਸ਼ੁਰੂ ਕਰੋਗੇ, ਉੱਥੇ ਵਚਨ ਵਿੱਚ ਲਿਖਿਆ, ਵੇਖ ਮੈਂ ਤੇਰਾ ਅਣਖੀ ਪਰਮੇਸ਼ਵਰ ਆ, ਪਿਓ ਦਾਦਿਆਂ ਦੇ ਪਾਪ ਉਹਨਾਂ ਦੀ ਔਲਾਦ ਉੱਤੇ ਪਾ ਦੇਣਾ। ਜਦੋਂ ਪਿਓ ਦਾਦੇ ਮਾਂ ਬਾਪ ਪਾਪ ਕਰੇਗਾ, ਮਾਂ ਬਾਪ ਗੁਨਾਹ ਕਰੇਗਾ, ਤੇ ਉਹਦੀ ਸਜ਼ਾ ਜਿਹੜੀ ਹੈ ਉਹ ਬੱਚਿਆਂ ਤੇ ਪੈਂਦੀ ਹੈ। ਸਾਡੇ ਬੱਚੇ ਨਾ ਬਿਮਾਰ ਹੋਣ, ਸਾਡੇ ਬੱਚੇ ਨਾ ਨਸ਼ੇ ਵਾਲੇ ਹੋਣ, ਸਾਡੇ ਬੱਚੇ ਨਾ ਅਣਆਗਿਆਕਾਰ ਹੋਣ, ਤੇ ਉਹ ਤੋਂ ਪਹਿਲੇ ਮਾਂ ਬਾਪ ਨੂੰ ਹੁਕਮ ਖੁਦਾ ਦਿੰਦਾ ਆ ਕਿ ਤੂੰ ਆਪਣੀ ਵੱਲ ਕਿੰਨਾ ਧਿਆਨ ਦੇਣਾ। ਇਸੇ ਕਰਕੇ ਉਸ ਤੀਵੀਂ ਦੇ ਨਾਲ ਤੇ ਮਨੂਹਾ ਦੇ ਨਾਲ ਵੀ ਗੱਲ ਕੀਤੀ ਵੀ ਧਿਆਨ ਰੱਖੋ, ਕੋਈ ਵੀ ਨਸ਼ੇ ਵਾਲੀ ਚੀਜ਼ ਨਾ ਖਾਣੀ ਹੈ, ਨਾ ਪੀਣੀ ਹੈ, ਨਾ ਆਪਣੇ ਆਪ ਨੂੰ ਨਪਾਕ ਕਰਨਾ ਹੈ। ਜਦੋਂ ਮਾਂ-ਬਾਪ ਆਪਣੇ ਆਪ ਵੱਲ ਖਿਆਲ ਦੇਵੇਗਾ ਤੇ ਉਹਨਾਂ ਦੀ ਔਲਾਦ ਜਿਹੜੀ ਆ ਉਹ ਪਰਮੇਸ਼ਵਰ ਦੇ ਭੈ ਦੇ ਨਾਲ, ਪਰਮੇਸ਼ਵਰ ਦੇ ਡਰ ਦੇ ਨਾਲ ਜਲਾਲੀ ਬਣੇਗੀ ਔਰ ਬਰਕਤ ਵਾਲੀ ਬਣੇਗੀ, ਆਸੀਸ ਵਾਲੀ ਬਣੇਗੀ। ਇਸ ਕਰਕੇ ਪ੍ਰਭੂ ਦਾ ਵਚਨ ਜਿਹੜਾ ਆ ਅਜਰਾ ਦੀ ਪੋਥੀ ਦੇ ਵਿੱਚ ਵੀ ਲਿਖਿਆ ਆ। ਅਜਰਾ ਨੇ ਕਿਹਾ, ਆਓ ਅਸੀਂ ਪਰਮੇਸ਼ਵਰ ਦੇ ਅੱਗੇ ਵਰਤ ਰੱਖ ਕੇ ਪ੍ਰਾਰਥਨਾ ਕਰੀਏ, ਪਰਮੇਸ਼ਵਰ ਦੇ ਅੱਗੇ ਫਰਿਆਦ ਕਰੀਏ ਕਿ ਪ੍ਰਭੂ ਦੇ ਕੋਲੋਂ ਸਿੱਧਾ ਰਾਹ ਮੰਗੀਏ, ਆਪਣੇ ਲਈ, ਆਪਣੇ ਨਿਆਣਿਆਂ ਲਈ ਤੇ ਆਪਣੇ ਮਾਲ ਧਨ ਲਈ। ਜਦੋਂ ਅਸੀਂ ਪਰਮੇਸ਼ਵਰ ਦੇ ਕੋਲੋਂ ਮਾਂ-ਬਾਪ ਸਿੱਧੇ ਮਾਰਗ ਮੰਗਦਾ ਆ, ਆਪਣੇ ਮਾਂ-ਬਾਪ ਆਪਣੇ ਬੱਚਿਆਂ ਵਾਸਤੇ ਫਰਿਆਦ ਕਰਦਾ ਆ, ਪ੍ਰਭੂ ਦੀ ਹਜ਼ੂਰੀ ਵਿੱਚ ਝੁਕਦਾ ਆ, ਤੋ ਗੌਰ ਕਰੀਏ ਉਹਨਾਂ ਦੀ ਔਲਾਦ ਤੇ ਰਹਿਮ ਹੁੰਦਾ ਹੈ, ਉਹਨਾਂ ਦੇ ਧਨ ਦੌਲਤ ਉੱਤੇ ਰਹਿਮ ਹੁੰਦਾ ਹੈ। ਔਰ ਪ੍ਰਭੂ ਦੇ ਵਚਨ ਵਿੱਚ ਲਿਖਿਆ, ਤੁਹਾਡਾ ਧਨ ਦੌਲਤ ਕੀੜੇ ਨੂੰ, ਕੀੜਾ ਜਿਹੜਾ ਖਾਵੇਗਾ, ਮੈਂ ਉਹਨਾਂ ਨੂੰ ਵੀ ਰੋਕ ਦਾਂਗਾ। ਸਾਡਾ ਮਾਲ ਧਨ ਬਰਕਤ ਵਾਲਾ ਬਣਿਆ ਰਵੇ, ਅਸੀਂ ਹੱਥਾਂ ਦੀ ਕਮਾਈ ਖਾਈਏ। ਇਸੇ ਕਰਕੇ ਜ਼ਬੂਰ ਦੇ ਵਿੱਚ ਲਿਖਿਆ, 128 ਨੰਬਰ ਜ਼ਬੂਰ ਦੇ ਵਿੱਚ ਪਹਿਲੇ ਵਚਨ ਦੇ ਵਿੱਚ ਕਿ ਧੰਨ ਉਹ ਜਿਹੜਾ ਯਹੋਵਾ ਦਾ ਭੈ ਮੰਨਦਾ ਔਰ ਉਹਦੇ ਰਾਹਾਂ ਦੇ ਵਿੱਚ ਉੱਤੇ ਚੱਲਦਾ ਆ, ਔਰ ਉਹ ਆਪਣੇ ਹੱਥਾਂ ਦੀ ਕਮਾਈ ਖਾਵੇਗਾ, ਉਹਦਾ ਭਲਾ ਹੋਵੇਗਾ, ਉਹਦੀ ਵਹੁਟੀ ਦਾਖ ਰਸ ਔਰ ਬਰਕਤ ਦੇ ਨਾਲ ਭਰੀ ਹੋਈ ਉਹਦੇ ਕੋਲ ਰਹੇਗੀ, ਔਰ ਉਹਦੇ ਬੱਚੇ ਜੈਤੂਨ ਦੀ ਬੂਟਿਆਂ ਦੀ ਤਰ੍ਹਾਂ ਹਰੇ ਤੇ ਭਰੇ ਰਹਿਣਗੇ, ਉਹਦੀ ਮੇਜ਼ ਦੇ ਦੁਆਲੇ ਰਹਿਣਗੇ। ਔਰ ਕਿਆ ਉਹ ਮਰਦ ਮੁਬਾਰਕ ਮਾਂ-ਬਾਪ ਹੋਵੇਗਾ ਜਿਹੜਾ ਪਰਮੇਸ਼ਵਰ ਦਾ ਭੈ ਮੰਨੇਗਾ, ਉਹਨਾਂ ਦੀ ਔਲਾਦ ਉੱਤੇ ਵੀ ਰਹਿਮ ਹੋਵੇਗਾ। ਸਾਡੀ ਔਲਾਦ ਉੱਤੇ ਰਹਿਮ ਰਹੇ, ਸਾਡੇ ਧਨ ਦੌਲਤ ਉੱਤੇ ਖੁਦਾ ਦੀ ਕਿਰਪਾ ਹੋਵੇ, ਅਸੀਂ ਆਪ ਖਾਈਏ, ਤੋ ਉਹਦਾ ਕਾਰਨ ਕੀ ਹੈ ਪਹਿਲ? ਕਿ ਅਸੀਂ ਪਰਮੇਸ਼ਵਰ ਦਾ ਡਰ ਰੱਖੀਏ। ਜਿੰਨਾ ਪਰਮੇਸ਼ਵਰ ਦਾ ਅਸੀਂ ਡਰ ਰੱਖਾਂਗੇ, ਸਾਡੀ ਔਲਾਦ, ਸਾਡੇ ਬੱਚੇ, ਸਾਡਾ ਧਨ ਦੌਲਤ ਉਹ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਸੰਭਾਲਿਆ ਰਹੇਗਾ। ਜਦੋਂ ਅਸੀਂ ਗਲਤ ਹੋਵਾਂਗੇ, ਬੇਫਰਮਾਨ ਹੋਵਾਂਗੇ ਪਰਮੇਸ਼ਵਰ ਦੇ, ਪ੍ਰਭੂ ਨੂੰ ਗੁੱਸੇ ਤੇ ਨਾਰਾਜ਼ ਕਰਾਂਗੇ, ਪਰਮੇਸ਼ਵਰ ਸਾਡੇ ਤੋਂ ਨਾਰਾਜ਼ ਹੋਏਗਾ। ਆਪਣੀ ਪਵਿੱਤਰਤਾਈ ਵੱਲ, ਆਪਣੀ ਪਾਕਤਾਈ ਵੱਲ, ਆਪਣੀ ਸ਼ੁੱਧਤਾਈ ਵੱਲ ਮਾਂ-ਬਾਪ ਖਿਆਲ ਨਹੀਂ ਰੱਖੇਗਾ, ਤੇ ਫਿਰ ਕਿਤਨਾ ਬੱਚੇ ਰੱਖਣਗੇ ਆਪਣੀ ਪਵਿੱਤਰਤਾਈ ਵੱਲ ਖਿਆਲ? ਉਹ ਬੱਚੇ ਕਿਵੇਂ ਸੰਭਾਲੇ ਰਹਿਣਗੇ? ਅੱਜ ਬੱਚਿਆਂ ਨੂੰ ਸੰਭਾਲਣ ਤੋਂ ਪਹਿਲੇ ਪਰਮੇਸ਼ਵਰ ਦੇ ਅਧੀਨ ਹੋ ਕੇ ਆਪਣੇ ਆਪ ਨੂੰ ਪਾਕ ਕਰੀਏ, ਆਪਣੇ ਆਪ ਨੂੰ ਸ਼ੁੱਧ ਕਰੀਏ, ਤੇ ਸਾਡੇ ਬੱਚੇ, ਸਾਡੀ ਔਲਾਦ ਉਹ ਬਹੁਤ ਕਿਰਪਾਮਈ, ਬਰਕਤ ਵਾਲੀ ਬਣੇਗੀ। ਸੋ ਖੁਦਾਵੰਦ ਆਪ ਨੂੰ ਬੜੀ ਆਸੀਸ ਦੇਵੇ, ਖੁਦਾਵੰਦ ਆਪ ਨੂੰ ਬੜੀ ਬਰਕਤ ਦੇਵੇ। ਆਈਏ ਇਹਨਾਂ ਵਚਨਾਂ ਦੇ ਵਾਸਤੇ ਅੱਖਾਂ ਬੰਦ ਕਰਾਂਗੇ। ਪਿਆਰੇ ਯਿਸੂ ਨਾਸਰੀ, ਬੜੀ ਕਿਰਪਾ ਕਰ, ਸੁਣਨ ਵਾਲਿਆਂ ਉੱਤੇ ਰਹਿਮ ਕਰ। ਅੱਜ ਦੀ ਹਜ਼ੂਰੀ ਦੇ ਨਾਲ ਖੁਦਾਵੰਦ, ਜਿਹੜੇ ਲੋਕ ਵੀ ਤੇਰੇ ਕਲਾਮ ਨੂੰ ਸੁਣਨ ਔਰ ਖੁਦਾਵੰਦ ਜੋ ਸੁਣ ਚੁੱਕੇ ਆ ਉਹਨਾਂ ਉੱਤੇ ਵੀ ਰਹਿਮ ਹੋਵੇ। ਅੱਜ ਦੀ ਬੰਦਗੀ ਨਾਲ ਪ੍ਰਭੂ ਜਿਹੜੇ ਸੁਣਨ ਵਾਲੇ ਆ ਉਹਨਾਂ ਤੇ ਵੱਡੀ ਕਿਰਪਾ ਹੋਵੇ। ਖੁਦਾਵੰਦ ਬੜੀ ਕਿਰਪਾ ਕਰ, ਕਲੀਸਿਆ ਉੱਤੇ ਵੀ ਰਹਿਮ ਕਰ। ਸਾਰਾ ਆਦਰ, ਸਾਰਾ ਜਲਾਲ, ਸਾਰੀ ਮਹਿਮਾ ਤੇਰੇ ਨਾਮ ਨੂੰ ਮਿਲੇ। ਖੁਦਾਵੰਦ ਆਪਣੇ ਲੋਕਾਂ ਦੇ ਕੰਮ ਕਾਜ ਦੇ ਵਿੱਚ ਬੜੀ ਬਰਕਤ।